ਲਓ ਜੀ, ਚੈੱਕ ਕਰੋ, ਮਸ਼ੀਨਾਂ ਦਾ ਕੰਮ ਹੋ ਰਿਹਾ ਸਾਡਾ। ਆਹ ਸਾਡਾ ਫੋਰਮੈਨ ਇੱਕ ਮਿਸਤਰੀ ਐ, ਹੈ ਤਾਂ ਡਰਾਈਵਰ ਐ, ਪਰ ਇਹ ਕਾਰੀਗਰ ਐ ਸਾਡਾ, ਮਸ਼ੀਨ ਦਾ ਕਰ ਰਿਹਾ ਕੰਮ। ਚਿਹਰਾ ਦਿਖਾ ਬਈ।
ਬਈ ਚਿਹਰਾ ਕੀ ਦਿਖਾਉਣਾ, ਕਮ।
ਪਿਆ ਖੜਾ ਕੰਮ।
ਗਰਮੀ ਬੜੀ ਐ ਯਾਰ।
ਗਰਮੀ ਦਾ ਐਸੇ ਕਰ ਬਹੁਤ ਐ, ਗਰਮੀ ਤਾਂ, ਗਰਮੀ ਬਹੁਤ ਐ ਇੱਥੇ। ਅਸੀਂ ਤਾਂ ਜੰਗਲਾਂ 'ਚ ਰਹਿੰਦੇ ਆਂ ਭਾਈ, ਜੰਗਲ ਹੀ ਜੰਗਲ ਆ ਸਾਡੇ ਪਰਲੇ ਪਾਸੇ।
ਪਰ ਮੈਂ ਨਾ ਜਿਹੜਾ ਨਵਾਂ ਟਰੈਕਟਰ ਕਹਿੰਦਾ ਪਿਆ ਸੀ, ਨਵਾਂ ਲੈਣਾ ਕਿ ਨਹੀਂ?
ਨਹੀਂ, ਲਿਆਉਣਾ, ਬਸ ਆ ਜਾਣ 10 ਕੁ ਦਿਨਾਂ 'ਚ ਟਰੈਕਟਰ, ਕੈਬਨ ਵਾਲਾ ਟਰੈਕਟਰ ਲਿਆ ਦੇਣਾ। ਤੁਹਾਡੀ ਜਿਹੜੀ ਗਰਮੀ ਜਿਹੜੀ ਐ ਨਾ, ਮਾਰ ਦੇਣੀ ਐ ਗਰਮੀ ਆਪਾਂ ਨੂੰ। ਬਸ ਏਸੀ 'ਚ ਰਿਹਾ ਕਰਨਾ, ਕੰਬਲ ਨਾਲ ਰੱਖਿਆ ਕਰਨਾ ਤੁਸੀਂ। ਵੀ ਰੈਸਟ ਕਰਨੀ ਐ ਜਿੱਥੇ, ਉੱਥੇ ਕੰਬਲ ਲੈ ਲੈਣਾ ਏਸੀ ਛੱਡ ਕੇ।